ਰੋਟੀ ਪਾਣੀ, ਚਾਹ ਪਾਣੀ?
ਰੋਟੀ ਪਾਣੀ।
ਚਾਹ ਹੈਗੀ, ਆਓ ਬਹੁ।
ਚਲੋ, ਸਾਨੂੰ ਤੁਹਾਡਾ ਹੌਸਲਾ ਦੇਖ ਕੇ ਬੜੀ ਤਸੱਲੀ।
ਹਾਂਜੀ, ਕੀ ਹਾਲ ਨੇ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਉਹ ਹੈਗੀ ਆ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ ਉਹਨਾਂ ਬਾਰੇ, Punjab floods ਦੋ ਹਜ਼ਾਰ ਪੱਚੀ। ਹੁਣ ਤੱਕ ਪੰਜਾਬ ਦੇ ਵਿੱਚ ਜਿਹੜਾ ਹੜ੍ਹਾਂ ਨੇ ਨੁਕਸਾਨ ਕਰਿਆ, ਉਹਨਾਂ ਦਾ ਜਿਹੜਾ ਡਾਟਾ ਆ ਉਹ ਇਸ ਪ੍ਰਕਾਰ ਆ। ਜ਼ਮੀਨ ਆ ਜਿਹੜੀ, ਕਿਸਾਨਾਂ ਦੀ ਫਸਲ ਛੇ ਲੱਖ ਏਕੜ ਦੇ ਕਰੀਬ ਖਰਾਬ ਹੋ ਚੁੱਕੀ ਆ। ਸਾਢੇ ਅੱਠ ਸੌ ਤੋਂ ਪਲੱਸ ਪਿੰਡ ਇਹ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕਿਆ ਹੈ, ਪਾਣੀ ਦੀ ਲਪੇਟ ਦੇ ਵਿੱਚ ਕਹਿ ਸਕਦੇ ਹੋ ਤੁਸੀਂ। ਢਾਈ ਸੌ ਤੋਂ ਵੱਧ ਲੋਕਾਂ ਦੇ ਜਿਹੜੇ ਮਕਾਨ ਨੇ ਉਹ ਢਹਿ ਚੁੱਕੇ ਨੇ ਤੇ ਸੱਤ ਹਜ਼ਾਰ ਲੋਕਾਂ ਨੂੰ ਹੜ੍ਹਾਂ ਵਾਲੀ ਥਾਂ ਤੋਂ, ਪਾਣੀ ਵਾਲੀ ਥਾਂ ਤੋਂ ਰੈਸਕਿਊ ਕਰਕੇ ਸਾਫ਼ ਜਗ੍ਹਾ ਤੇ ਪਹੁੰਚਾਇਆ ਗਿਆ ਹੈ। ਪੰਜਾਬ ਦੇ ਅੱਠ ਜ਼ਿਲ੍ਹੇ ਹੁਣ ਤੱਕ ਇਹ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ, ਨੁਕਸਾਨੇ ਜਾ ਚੁੱਕੇ ਨੇ। ਤੇ ਜਿਹੜੀ ਇਹ ਜਾਣਕਾਰੀ ਆ, ਇਹ ਤੁਹਾਨੂੰ ਮੈਂ ਉਨੱਤੀ ਅਗਸਤ ਤੱਕ ਦੀ ਦੇ ਰਿਹਾ। ਉਸ ਤੋਂ ਬਾਅਦ ਅੱਗੇ ਜੋ ਹੋਣਾ ਉਹ ਪਰਮਾਤਮਾ ਨੂੰ ਪਤਾ ਆ। ਹੁਣ ਸਵਾਲ ਇਹ ਆ ਕਿ ਜਿਹੜਾ ਇਹ ਨੁਕਸਾਨ ਆ, ਇਹ ਕੁਦਰਤੀ ਆ ਜਾਂ ਫਿਰ ਇਹ ਕਿਸੇ ਮਨੁੱਖ ਦੁਆਰਾ ਕੀਤਾ ਗਿਆ ਨੁਕਸਾਨ ਆ? ਮਨੁੱਖ ਦੁਆਰਾ ਕਹਿਣ ਦਾ ਭਾਵ ਇਹ ਨਹੀਂ ਹੁੰਦਾ ਵੀ ਕੋਈ ਇੱਕ ਮਨੁੱਖ ਬੈਠਾ ਆ, ਉਹਨੇ ਬਟਨ ਦੱਬਤਾ ਜੀ, ਆਹ ਚੀਜ਼ ਨੂੰ ਡੋਬ ਦਿਓ ਜਾਂ ਰੋੜ ਦਿਓ। ਇਹਦਾ ਮਤਲਬ ਆ ਵੀ ਜੋ ਆਪਣਾ ਸਿਸਟਮ ਆ ਉਹਦੇ ਕਰਕੇ ਇਹ ਨੁਕਸਾਨ ਹੋਇਆ ਆ ਜਾਂ ਇਹ ਕੁਦਰਤੀ ਆ। ਉਹ ਆਪਾਂ ਤੁਹਾਡੇ ਨਾਲ ਮੈਂ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ, ਉਹ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਕੁਦਰਤੀ ਕਿੰਨਾ ਆ ਤੇ ਮੈਨ ਮੇਡ ਕਿੰਨਾ ਆ। ਇਹ ਸਮਝਣ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਸਮਝਣਾ ਪਊਗਾ ਵੀ ਪੰਜਾਬ 'ਚ ਹੜ੍ਹ ਆਉਂਦੇ ਕਿੱਥੋਂ ਨੇ ਤੇ ਕਿਵੇਂ ਆਉਂਦੇ। ਪੰਜ ਆਬ, ਇਹਦੇ ਨਾਮ ਦੇ ਵਿੱਚ ਹੀ ਇਹਦਾ ਤੁਹਾਨੂੰ ਪਿਆ ਆ ਵੀ ਪੰਜਾਬ ਆ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਆ: ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ। ਚੜ੍ਹਦੇ ਵਾਲੇ ਪਾਸੇ ਤਿੰਨ ਦਰਿਆ ਵਗਦੇ ਨੇ, ਸਤਲੁਜ, ਬਿਆਸ, ਰਾਵੀ, ਤੇ ਲਹਿੰਦੇ ਵਾਲੇ ਪਾਸੇ ਨੇ ਚਨਾਬ ਤੇ ਜਿਹਲਮ। ਇਹ ਦਰਿਆ ਕਿਵੇਂ ਤੇ ਕਿੱਥੋਂ ਸ਼ੁਰੂ ਹੁੰਦੇ ਨੇ, ਕਿੱਥੇ ਤੱਕ ਚੱਲਦੇ ਆ ਤੇ ਕਿੱਥੋਂ ਕਿੱਥੋਂ ਜੀ ਲੰਘਦੇ ਆ, ਪਹਿਲਾਂ ਆਪਾਂ ਨੂੰ ਇਹ ਸਮਝਣਾ ਪੈਣਾ, ਤਾਂ ਆਪਾਂ ਨੂੰ ਸਮਝ ਆਊਗਾ ਕਿ ਪੰਜਾਬ ਹੀ ਹਰ ਵਾਰ ਹੜ੍ਹਾਂ ਦੀ ਜਿਹੜੀ ਮਾਰ ਆ ਉਹ ਕਿਉਂ ਝੱਲਦਾ ਆ। ਜਿਹੜਾ ਸਤਲੁਜ ਦਰਿਆ ਆ, ਸਭ ਤੋਂ ਪਹਿਲਾਂ ਆਪਾਂ ਸਤਲੁਜ ਦਰਿਆ ਦੀ ਗੱਲ ਕਰਦੇ ਆ। ਸਤਲੁਜ ਦਰਿਆ ਤਿੱਬਤ ਦੇ ਮਾਨਸਰੋਵਰ ਚੋਂ ਰਕਸ਼ਤ ਤਾਲ ਲੇਕ ਦੇ ਵਿੱਚੋਂ ਨਿਕਲਦਾ, ਜੋ ਹਿਮਾਚਲ ਪ੍ਰਦੇਸ਼ ਦੇ ਸ਼ਿਪਕੀ ਲਾ ਰਾਹੀਂ ਪੰਜਾਬ ਦੇ ਵਿੱਚ ਦਾਖਲ ਹੁੰਦਾ ਆ। ਰੋਪੜ ਤੋਂ ਫਿਰ ਇਹ ਲੁਧਿਆਣਾ, ਜਲੰਧਰ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ ਤੇ ਤਰਨ ਤਾਰਨ ਚ ਆ ਕੇ ਬਿਆਸ ਦੇ ਵਿੱਚ ਮਿਲ ਜਾਂਦਾ ਆ। ਬਿਆਸ ਤੋਂ ਫਿਰ ਇਹ ਜਿਹੜਾ ਬਿਆਸ ਦਰਿਆ ਆ ਉਹ ਚਨਾਬ ਦੇ ਵਿੱਚ ਮਿਲ ਜਾਂਦਾ ਆ ਅੱਗੇ, ਜਿਹੜਾ ਕਿ ਲਹਿੰਦੇ ਪੰਜਾਬ ਦੇ ਵੱਲ ਆ। ਸਤਲੁਜ ਦਰਿਆ ਦੇ ਉੱਪਰ ਭਾਖੜਾ ਡੈਮ ਬਣਿਆ ਹੋਇਆ ਆ, ਜਿਹੜਾ ਕਿ ਨੰਗਲ ਦੇ ਵਿੱਚ ਆ, ਤੁਹਾਨੂੰ ਸਭ ਨੂੰ ਪਤਾ ਆ। ਜ਼ਿਆਦਾਤਰ ਆਪਣੇ ਮਸ਼ਹੂਰ ਇਹੀ ਡੈਮ ਆ, ਭਾਖੜਾ ਡੈਮ। ਤੇ ਦੂਜਾ ਦਰਿਆ ਆ ਜੀ ਬਿਆਸ, ਜਿਹੜਾ ਕਿ ਹਿਮਾਚਲ ਪ੍ਰਦੇਸ਼ ਦੇ ਰੋਹਤਾਂਗ ਪਾਸ ਦੇ ਕੋਲ ਇੱਕ ਬਿਆਸ ਕੁੰਡ ਆ, ਉੱਥੋਂ ਨਿਕਲਦਾ ਆ। ਉੱਥੋਂ ਨਿਕਲ ਕੇ ਇਹ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਮੁਕੇਰੀਆਂ ਚੋਂ ਪੰਜਾਬ 'ਚ ਦਾਖਲ ਹੁੰਦਾ, ਫਿਰ ਗੁਰਦਾਸਪੁਰ, ਕਪੂਰਥਲਾ, ਤਰਨਤਾਰਨ, ਅੰਮ੍ਰਿਤਸਰ ਦੇ ਵਿੱਚ ਇਹ ਦਰਿਆ ਚੱਲਦਾ ਆ। ਤੇ ਕਾਂਗੜਾ ਜ਼ਿਲ੍ਹੇ ਦੇ ਵਿੱਚ ਇਹਦੇ ਉੱਪਰ ਇੱਕ ਡੈਮ ਬਣਿਆ ਹੋਇਆ ਜਿਹਦਾ ਨਾਮ ਆ ਪੌਂਗ ਡੈਮ। ਤੇ ਤੀਸਰਾ ਦਰਿਆ ਆ ਰਾਵੀ, ਉਹ ਵੀ ਹਿਮਾਚਲ ਦੇ ਰੋਹਤਾਂਗ ਪਾਸ ਦੇ ਕੋਲ ਇੱਕ ਜਗ੍ਹਾ ਆ ਬਾਰਾ ਮੰਗਲ, ਉੱਥੋਂ ਸ਼ੁਰੂ ਹੁੰਦਾ ਆ। ਪੰਜਾਬ ਦੇ ਵਿੱਚ ਉਹ ਦਾਖਲ ਹੁੰਦਾ ਪਠਾਨਕੋਟ, ਫਿਰ ਗੁਰਦਾਸਪੁਰ ਤੱਕ ਚੱਲਦਾ ਆ। ਉਹ ਤੇ ਜਿਹੜਾ ਡੈਮ ਬਣਿਆ ਹੋਇਆ ਉਹਦਾ ਨਾਮ ਆ ਰਣਜੀਤ ਸਾਗਰ ਡੈਮ। ਇਹ ਤਿੰਨ ਦਰਿਆ ਆਪਣੇ ਚੜ੍ਹਦੇ ਪੰਜਾਬ 'ਚ ਚੱਲਦੇ ਨੇ ਤੇ ਤਿੰਨਾਂ ਦੇ ਉੱਪਰ ਇੱਕ ਇੱਕ ਡੈਮ ਬਣਿਆ ਹੋਇਆ, Bhakra dam, Pong dam, Ranjit Sagar dam. ਹੁਣ ਆਪਾਂ ਗੱਲ ਕਰਦੇ ਹਾਂ ਵੀ ਡੈਮ ਕਿਉਂ ਬਣਾਏ ਜਾਂਦੇ ਨੇ, ਡੈਮ ਬਣਾਉਣ ਦਾ ਕਾਰਨ ਕੀ ਆ। ਡੈਮ ਬਣਾਉਣ ਦਾ ਮੁੱਖ ਕਾਰਨ ਹੁੰਦਾ ਜਿਹੜਾ ਪਹਾੜੀ ਇਲਾਕਾ ਖਤਮ ਹੁੰਦਾ, ਉਸ ਤੋਂ ਬਾਅਦ ਪੱਧਰਲਾ ਇਲਾਕਾ ਸ਼ੁਰੂ ਹੁੰਦਾ, ਉਹ ਇਲਾਕੇ ਨੂੰ ਉਹ ਪਾਣੀ ਦੀ ਮਾਰ ਤੋਂ ਬਚਾਉਣਾ ਤਾਂ ਡੈਮ ਬਣਾਏ ਜਾਂਦੇ ਨੇ। ਡੈਮ ਦੇ ਵਿੱਚ ਪਾਣੀ ਇਕੱਠਾ ਕਰਿਆ ਜਾਂਦਾ ਤੇ ਹੌਲੀ ਹੌਲੀ ਕਰਕੇ ਉਹ ਛੱਡਿਆ ਜਾਂਦਾ। ਉਹ ਪਾਣੀ ਫਿਰ ਨਦੀਆਂ, ਦਰਿਆਵਾਂ, ਨਹਿਰਾਂ ਰਾਹੀਂ ਰਾਜਸਥਾਨ, ਹਰਿਆਣਾ ਐਂਡ ਤੱਕ ਜਾਂਦਾ ਆ। ਉਹ ਡੈਮ ਬਣਾਉਣ ਦਾ ਮੇਨ ਮਕਸਦ ਹੁੰਦਾ ਆ ਬਈ ਹੜ੍ਹਾਂ ਤੋਂ ਬਚਾਉਣ ਲਈ। ਦੂਜਾ ਉਸ ਤੋਂ ਬਿਜਲੀ ਪੈਦਾ ਕੀਤੀ ਜਾਂਦੀ ਆ, ਉਹ ਸਾਰਿਆਂ ਨੂੰ ਪਤਾ ਆ। ਡੈਮ ਨੂੰ ਤੁਹਾਨੂੰ ਸੌਖੇ ਤਰੀਕੇ ਦੱਸ ਦਈਏ, ਮੰਨ ਲਓ ਇੱਕ ਬੜਾ ਸਾਰਾ ਭਾਂਡਾ ਆ, ਉਹਦੇ ਵਿੱਚ ਪਾਣੀ ਇਕੱਠਾ ਕਰ ਲਿਆ ਤੇ ਉਹ ਪਾਣੀ ਨੂੰ ਆਪਾਂ ਸਾਰਾ ਸਾਲ ਵਰਤਣਾ ਆ। ਤਾਂ ਕਰਕੇ ਜਿੰਨੇ ਵੀ ਇਹ ਤਿੰਨੇ ਡੈਮ ਨੇ, ਇਹਨਾਂ ਨੂੰ ਸਿਖਰ ਤੱਕ ਭਰ ਕੇ ਰੱਖਿਆ ਜਾਂਦਾ ਆ, ਤਾਂ ਜੋ ਜਿਹੜਾ ਆਪਾਂ ਹੋਰ ਸਟੇਟਾਂ ਨੂੰ ਪਾਣੀ ਦਿੰਦੇ ਆ ਵੀ ਉਹਨਾਂ ਨੂੰ ਸਾਰਾ ਸਾਲ ਤੱਕ ਪਾਣੀ ਮਿਲੀ ਜਾ। ਜਿਹੜੀ ਪੰਜਾਬ ਦੇ ਇਹ ਤਿੰਨੇ ਡੈਮ, ਮੰਨ ਲਓ ਤੁਸੀਂ ਮੇਨ ਭਾਖੜਾ ਡੈਮ ਆ, ਜਿੰਨੀ ਵੀ ਇਹਨਾਂ ਤੋਂ ਬਿਜਲੀ ਬਣਦੀ ਆ, ਹਾਲਾਂਕਿ ਉਹ ਵਰਤਣੀ Punjab ਨੂੰ ਚਾਹੀਦੀ ਆ ਜਾਂ ਹਿਮਾਚਲ ਨੂੰ, ਪਰ ਉਹਨੂੰ ਵਰਤਦਾ ਆ ਹਰਿਆਣਾ ਤੇ ਦਿੱਲੀ। Punjab ਅੱਜ ਵੀ ਥਰਮਲ ਪਲਾਂਟ ਤੋਂ ਜਿਹੜੀ ਆ ਮਹਿੰਗੀ ਬਿਜਲੀ ਬਣਾ ਕੇ ਉਹ ਲੈਂਦਾ ਆ ਮੁੱਲ ਤੇ ਉਹ ਵਰਤਦਾ ਆ। ਉਹ ਚਲੋ ਹੁਣ ਆਪਾਂ ਹੜ੍ਹਾਂ ਵਾਲੀ ਗੱਲ ਤੇ ਆਉਂਦੇ ਆ। ਤੁਹਾਨੂੰ ਵੈਸੇ ਵਿੱਚ ਇੱਕ ਜਾਣਕਾਰੀ ਦਿੱਤੀ ਆ ਵੀ Punjab ਪਹਿਲਾਂ ਤਾਂ ਜਿਹੜੇ ਪਾਣੀ ਦੀ ਮਾਰ ਝੱਲ ਰਿਹਾ, ਨਾ ਤਾਂ ਉਹ ਪਾਣੀ ਵਰਤ ਰਿਹਾ ਤੇ ਨਾ ਉਹਦੀ ਉਹ ਤੋਂ ਜਿਹੜੀ ਬਣ ਰਹੀ ਬਿਜਲੀ ਆ, ਨਾ ਅਸੀਂ ਉਹ ਵਰਤ ਰਹੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਹੜ੍ਹ ਆਏ ਕਿਉਂ। ਜਿਹੜਾ ਆਪਣਾ ਮੌਸਮ ਵਿਭਾਗ ਆ, ਉਹਨੇ ਪਹਿਲਾਂ ਹੀ ਜਾਣਕਾਰੀ ਦਿੱਤੀ ਸੀ ਵੀ ਇਸ ਵਾਰ ਜਿਹੜਾ ਮੌਨਸੂਨ ਆ ਉਹ ਪਿਛਲੇ ਕਈ ਸਾਲਾਂ ਨਾਲੋਂ ਪੈਂਤੀ ਪਰਸੈਂਟ ਜ਼ਿਆਦਾ ਵੱਧ ਕੇ ਆਊਗਾ। ਭਾਵ ਜੇ ਮੰਨ ਲਓ ਪਿਛਲੇ ਸਾਲ ਸੌ ਪਰਸੈਂਟ ਮੀਂਹ ਪਿਆ ਤਾਂ ਐਤਕੀ ਇੱਕ ਸੌ ਪੈਂਤੀ ਪਰਸੈਂਟ ਮੀਂਹ ਪਊਗਾ। ਪਰ ਇਹ ਜਿਹੜੀ ਮੌਸਮ ਵਿਭਾਗ ਦੀ ਗੱਲ ਆ, ਇਹ ਨਾ ਤਾਂ ਕਿਸੇ ਵੀ ਅਧਿਕਾਰੀ ਨੇ ਜਾਂ ਸੈਂਟਰ Government ਲਾ ਲਓ, ਵੈਸੇ ਡੈਮ ਸੈਂਟਰ Government ਅੰਡਰ ਆਉਂਦੇ ਆ, ਤੇ ਉਸ ਤੋਂ ਬਾਅਦ ਜਿਹੜੀ ਸਟੇਟ ਸਟੇਟ ਦੀ ਸਰਕਾਰ ਹੁੰਦੀ ਆ, ਉਹ ਕਿਸੇ ਨੇ ਇਹ ਸੁਣੀ ਨਹੀਂ ਜਾਂ ਸੁਣ ਕੇ ਅਣਸੁਣੀ ਕਰੀ ਆ, ਇਹ ਰੱਬ ਜਾਣਦਾ। ਕਿਉਂਕਿ ਇਹ ਤੋਂ ਪਹਿਲਾਂ ਨਾ ਕਿਸੇ ਡੈਮ ਦੀ ਕੋਈ ਸਾਫ਼ ਸਫਾਈ ਕਰੀ ਗਈ ਆ, ਨਾ ਡੈਮ ਦੇ ਗੇਟ ਪਹਿਲਾਂ ਖੋਲ੍ਹ ਕੇ ਦੇਖੇ ਗਏ ਨੇ ਕਿ ਉਹ ਚੱਲ ਰਹੇ ਨੇ ਜਾਂ ਨਹੀਂ ਚੱਲ ਰਹੇ। ਮੌਕੇ 'ਤੇ ਜਦੋਂ ਖੋਲ੍ਹਣੇ ਪਏ ਤਾਂ ਉਹਨਾਂ ਵਿੱਚ ਕਾਫੀ ਦਿੱਕਤ ਆਈ ਆ। ਉਸ ਤੋਂ ਬਾਅਦ ਦਰਿਆਵਾਂ ਦੇ ਆਲੇ ਦੁਆਲੇ ਬੰਨ੍ਹ ਬੰਨੇ ਜਾਂਦੇ ਨੇ, ਉਹਨਾਂ ਨੂੰ ਧੂਸੀ ਬੰਨ੍ਹ ਕਹਿੰਦੇ ਨੇ। ਉਹ ਬੰਨਾਂ ਦੀ ਕੋਈ ਦੇਖ ਰੇਖ ਨਹੀਂ ਕੀਤੀ ਗਈ, ਕੋਈ ਉਹਨਾਂ ਦੀ ਮੁਰੰਮਤ ਨਹੀਂ ਕੀਤੀ ਗਈ। ਮੁਰੰਮਤ ਉਹਨਾਂ ਦੀ ਕੀ ਹੋਣੀ ਆ, ਜਿਹੜੀ ਉਹ ਵਿਭਾਗ ਆ ਨਾ, ਉਹਨੂੰ ਆਪਾਂ ਕਹਿੰਦੇ ਆ V R D, water resource department. ਉਹਦੀਆਂ ਪਿਛਲੇ ਕਈ ਸਾਲਾਂ ਤੋਂ Punjab ਸਰਕਾਰ ਨੇ ਨੌਕਰੀਆਂ ਦੀ ਭਰਤੀ ਉਹ ਨਹੀਂ ਖੋਲ੍ਹੀ, ਤਾਂ ਕਰਕੇ ਉਹ ਜਿਹੜੇ ਪਿੰਡ ਉਹ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ, ਉੱਥੇ ਬੰਨ੍ਹ ਜੇ ਮਾੜਾ ਮੋਟਾ ਕੱਚਾ ਲੱਗਦਾ ਉਹ ਭਰ ਲੈਂਦੇ ਆ ਜਾਂ ਉਹ ਕਰ ਲੈਂਦੇ ਆ। ਇਹ ਮੇਨ ਕਾਰਨ ਬਣਦਾ ਆ ਕਿ ਪਹਿਲਾਂ ਇਹਨਾਂ ਨੇ ਕਿਸੇ ਗੱਲ ਵੱਲ ਵੀ ਧਿਆਨ ਨਹੀਂ ਦਿੱਤਾ ਤੇ ਜਦੋਂ ਇਹ ਜਿਹੜਾ ਸਾਰਾ ਪਾਣੀ ਸਿਰ 'ਤੇ ਚੜ੍ਹਿਆ ਆ, ਫਿਰ ਇਹਨਾਂ ਨੇ ਇੱਕ ਲੱਖ 'ਤੇ ਇਹ ਸਾਰਾ ਪਾਣੀ ਖੋਲ੍ਹਿਆ ਆ, ਤਾਂ Punjab ਡੁੱਬਿਆ ਆ। Punjab ਦੇ ਜਿਹੜੇ ਦਰਿਆਵਾਂ ਦੇ ਬੰਨ੍ਹ ਟੁੱਟੇ ਨੇ, ਉਹਨਾਂ ਦੇ ਟੁੱਟਣ ਦਾ ਵੀ ਇਹੀ ਕਾਰਨ ਸੀ, ਕਿਉਂਕਿ ਉਹ ਕੱਚੇ ਹੋ ਗਏ ਸੀਗੇ। ਜੇ ਉਹਨਾਂ ਦੀ ਕੋਈ ਦੇਖ ਰੇਖ ਕਰਨ ਵਾਲੇ ਨਹੀਂ ਹੈਗਾ, ਉਹਨਾਂ ਨੂੰ ਸਾਂਭ ਸੰਭਾਲ ਕਰਨ ਵਾਲੇ ਨਹੀਂ, ਉਹਨਾਂ ਨੇ ਟੁੱਟਣਾ ਹੀ ਟੁੱਟਣਾ ਆ। ਜੇ ਸੈਂਟਰ ਸਰਕਾਰ ਤੇ ਸਟੇਟ ਸਰਕਾਰ ਚਾਹੁੰਦੀ ਤਾਂ ਜਿਹੜਾ ਇਹ ਨੁਕਸਾਨ ਹੋਇਆ, ਇਹ ਨੁਕਸਾਨ ਹੁਣ ਬਚਾਇਆ ਜਾ ਸਕਦਾ ਸੀ। ਜਿਹੜੀ ਮੌਸਮ ਵਿਭਾਗ ਨੇ ਪਹਿਲਾਂ ਜਾਣਕਾਰੀ ਦਿੱਤੀ ਸੀ, ਜੇ ਉਹਦੇ ਅਨੁਸਾਰ ਸਰਕਾਰ ਪਹਿਲਾਂ ਥੋੜ੍ਹਾ ਥੋੜ੍ਹਾ ਪਾਣੀ ਵੀ ਛੱਡੀ ਜਾਂਦੀ, ਪਾਣੀ ਨੂੰ ਜਿਹੜੇ ਤਿੰਨੇ ਡੈਮ ਸੀ ਉਹਨਾਂ ਨੂੰ ਉੱਪਰ ਤੱਕ ਭਰ ਕੇ ਨਾ ਰੱਖਦੇ, ਤਾਂ ਜਿਹੜਾ ਬਾਅਦ 'ਚੋਂ ਇਹ ਪਾਣੀ ਆਇਆ ਇਕੱਠਾ ਮੀਂਹ ਪੈਣ ਕਾਰਨ, ਉਹ ਪਾਣੀ ਉਹਨੇ ਉੱਥੇ ਸਾਂਭ ਲੈਣਾ ਸੀਗਾ। ਇਹਨਾਂ ਨੇ ਪਹਿਲਾਂ ਪਾਣੀ ਉਹ ਛੱਡਿਆ ਨਹੀਂ ਹੈਗਾ, ਬਾਅਦ 'ਚੋਂ ਪਾਣੀ ਇੱਕ ਲੱਖ 'ਤੇ ਆ ਗਿਆ, ਉਹ ਇਹਨਾਂ ਨੂੰ ਛੱਡਣਾ ਪਿਆ ਮਜਬੂਰੀ ਕਾਰਨ, ਸੋ ਤਾਂ ਇਹ ਆਏ ਨੇ। ਦੂਜਾ ਜਿਹੜੇ ਦਰਿਆ ਸੀਗੇ, ਜਿੰਨੇ ਵੀ ਦਰਿਆਵਾਂ ਦੇ ਆਲੇ ਦੁਆਲੇ ਬੰਨ੍ਹ ਸੀ, ਉਹਨਾਂ ਦੀ ਜੇ ਮੁਰੰਮਤ ਕੀਤੀ ਜਾਂਦੀ ਚੰਗੀ ਤਰ੍ਹਾਂ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ, ਉਹਨਾਂ ਮੁਰੰਮਤ ਲਈ ਕੋਈ ਜੋ ਡਿਪਾਰਟਮੈਂਟ ਆ ਉਹਦੇ ਵਿੱਚ ਬੰਦੇ ਭਰਤੀ ਹੋਏ ਹੁੰਦੇ ਜੋ ਕਿ ਉਹਦੀ ਦੇਖ ਰੇਖ ਕਰਦੇ। ਇੱਕ ਜੇਈ ਕੀ ਕਰ ਲੂਗਾ, ਉਹ ਤਾਂ ਸਿਰਫ ਇੱਕ ਦੇਖ ਸਕਦਾ, ਬਾਕੀ ਜਿਹੜਾ ਮੇਨ ਕੰਮ ਆ ਉਹ ਤਾਂ ਜਿਹੜੇ ਮੰਨ ਲਓ ਹੋਰ ਕਲਾਸ ਆਉਂਦੀ ਆ ਉਹਨਾਂ ਨੇ ਕਰਨਾ ਆ, ਉਹ ਹੈ ਨਹੀਂ ਆਪਣੇ ਕੋਲ। ਦੂਜਾ ਜਿੰਨੇ ਵੀ ਮੰਨ ਲਓ ਬੀ ਆਰ ਡੀ ਡਿਪਾਰਟਮੈਂਟ ਲਾ ਲਓ ਜਾਂ ਭਾਖੜਾ ਬਿਆਸ ਮੈਨੇਜਮੈਂਟ ਲਾ ਲਓ, ਇਹਨਾਂ ਦੇ ਵਿੱਚ ਸਟੇਟ Government ਦਾ ਜਿਹੜੀ ਉਹਦਾ ਬਹੁਤ ਘੱਟ ਹਿੱਸਾ ਆ, ਜ਼ਿਆਦਾਤਰ ਸੈਂਟਰ Government ਇਹਨਾਂ ਨੂੰ ਕੰਟਰੋਲ ਕਰਦਾ, ਸੈਂਟਰ ਦੇ ਹਿਸਾਬ ਨਾਲ ਇਹ ਸਾਰਾ ਕੁਛ ਚੱਲਦਾ ਆ। ਸੋ ਜਿੰਨੀ ਕੁ ਮੇਰੀ ਸਮਝ ਆ ਜਾਂ ਮੇਰੀ ਮੱਤ ਆ, ਮੈਨੂੰ ਤਾਂ ਲੱਗਦਾ ਇਹਦੇ ਵਿੱਚ ਤੀਹ ਪਰਸੈਂਟ ਕੁਦਰਤੀ ਆ ਅਤੇ ਸੱਤਰ ਪਰਸੈਂਟ ਆਪਣੀਆਂ ਗਲਤੀਆਂ ਕਰਕੇ ਇਹ ਜਿਹੜਾ ਨੁਕਸਾਨ ਹੋਇਆ ਆ। ਨਹੀਂ, ਜਿਹੜੀ ਕੁਦਰਤ ਆ ਉਹ ਨਾ ਕਿਸੇ ਨਾਲ ਵੈਰ ਕੱਢਦੀ ਆ ਅਤੇ ਨਾ ਕਿਸੇ ਨਾਲ ਵਿਰੋਧ ਰੱਖਦੀ ਆ। ਕੁਦਰਤ ਜੋ ਤੁਸੀਂ ਕਰਦੇ ਹੋ ਉਹ ਤੁਹਾਨੂੰ ਉਹਦਾ ਪੇ ਬੈਕ ਦਿੰਦੀ ਆ। ਜੇ ਤੁਸੀਂ ਚੰਗਾ ਕਰੇਂਗੇ ਤੁਹਾਨੂੰ ਚੰਗਾ ਮਿਲੂਗਾ, ਮਾੜਾ ਕਰੇਂਗੇ ਉਹ ਮਾੜਾ ਮਿਲੂਗਾ। ਹੁਣ ਇਹਦੇ ਵਿੱਚ ਮੈਂ ਨਹੀਂ ਕਹਿ ਰਿਹਾ ਵੀ ਜਿੰਨੇ ਲੋਕ ਇਸ ਇਸ ਹੜ੍ਹਾਂ ਦੇ ਵਿੱਚ ਫਸੇ ਨੇ ਉਹ ਸਾਰੇ ਹੀ ਗਲਤ ਨੇ ਜਾਂ ਐਂ ਨੇ। ਕਈ ਵਾਰ ਨਾ ਬੇੜੀ ਚਲਾਉਣ ਵਾਲਾ ਸਾਰੀ ਬੇੜੀ ਡੋਬ ਦਿੰਦਾ। ਆਪਣੀ ਸਿਰਫ ਇੰਨੀ ਕੁ ਗਲਤੀ ਆ ਸਾਰਿਆਂ ਦੀ, ਜਿਹੜੇ ਇਹ ਮਾਰ ਝੱਲ ਰਹੇ ਨੇ, ਜਿਹੜੇ ਆਪਾਂ ਬੇੜੀ ਵਾਲੇ ਸਵਾਰ ਨੇ ਉਹ ਗਲਤ ਚੁਣ ਲਏ ਆ, ਉਹਦਾ ਖਾਮਿਆਜਾ ਆਪਾਂ ਨੂੰ ਵੀ ਭੁਗਤਣਾ ਪੈ ਰਿਹਾ ਆ। ਹੁਣ ਥੋੜ੍ਹਾ ਜਿਹਾ ਸਤਾਈ 'ਚ ਧਿਆਨ ਰੱਖਿਓ, ਬੰਦੇ ਉਹ ਚੁਣਿਓ ਜਿਹੜੇ ਪੰਜਾਬ ਬਾਰੇ ਸੋਚਣ, ਪੰਜਾਬ ਦਾ ਸੋਚਣ ਅਤੇ ਪੰਜਾਬ ਲਈ ਉਹ ਸੋਚਣ।
Punjab Floods twenty twenty-five. Punjab never give up.